ਹਾਂਜੀ ਕਿਸਾਨ ਵੀਰੋ, ਕੀ ਹਾਲ ਚਾਲ ਨੇ ਸਾਰਿਆਂ ਦੀ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ ਚੈਨਲ Thind Agriculture Farm ਦੇ ਉੱਪਰ। ਜਿਹੜੇ ਕਿਸਾਨ ਵੀਰ ਆਪਣੇ ਚੈਨਲ ਤੇ ਪਹਿਲੀ ਵਾਰ ਆਏ ਨੇ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਵੀਰੇ ਘੰਟੀ ਵਾਲਾ ਜਿਹੜਾ ਬਟਨ ਉਹਨੂੰ ਜ਼ਰੂਰ ਦਬਾ ਲਿਓ, ਤਾਂ ਜੋ ਵਧੀਆ ਤੋਂ ਵਧੀਆ ਜਿਹੜੀ ਆਪਣੀ ਕੋਈ ਵੀ ਜਾਣਕਾਰੀ ਹੁੰਦੀ ਹੈ ਆਪਣੇ ਪੇਜ ਨਾਲ ਰਿਲੇਟਡ, ਆਪਣੇ ਚੈਨਲ ਨਾਲ ਰਿਲੇਟਡ, ਉਹ ਤੁਹਾਡੇ ਤੱਕ ਪਹੁੰਚਦੀ ਰਹੇ। ਤੇ ਕਿਸਾਨ ਵੀਰੋ, ਜਿਵੇਂ ਤੁਹਾਨੂੰ ਪਤਾ ਹੈਗਾ, ਹੁਣ ਆਪਣੇ ਝੋਨੇ ਨੇ ਜਿਹੜੇ ਨਿਸਾਰਾ ਲੈ ਰਹੇ ਨੇਗੇ ਤੇ ਕੁਝ ਨੇ ਨਿਸਾਰਾ ਲੈ ਚੁੱਕੇ ਨੇ ਜਿਹੜੇ ਆਪਣੇ ਆਲੂ ਵਾਲੇ ਖੇਤਾਂ ਦੇ ਵਿੱਚ ਨੇ, ਕਣਕ ਵਾਲੇ ਜਿਹੜੇ ਲੇਟ ਲੱਗੇ ਹੋਏ ਨੇ ਜਾਂ ਉਹ ਨਿਸਾਰਾ ਲੈ ਰਹੇ ਨੇ। ਤੇ ਹੁਣ ਕਿਸਾਨ ਵੀਰਾਂ ਦੇ ਮਨਾਂ 'ਚ ਦੁਵਿਧਾ ਇਹ ਆ ਵੀ ਜਿਹੜੇ ਝੋਨੇ ਨਿਸਾਰਾ ਲੈ ਗਏ, ਕਿਉਂਕਿ ਯਾਰ ਜਿਹੜੇ ਝੋਨੇ ਨੇ ਨਿਸਾਰਾ ਲਿਆ ਉਹ ਨੱਬੇ ਪਰਸੈਂਟ ਝੋਨੇ ਨੇ ਜਿਹੜੇ PR ਇੱਕ ਸੌ ਛੱਬੀ ਨੇ। PR ਇੱਕ ਸੌ ਛੱਬੀ ਵਾਲੇ ਵੀਰੇ ਪਤਾ ਕੀ ਹੁੰਦਾਗਾ, ਮੀਂਹ ਪਏ ਗਏ ਪਏ ਨੇ ਐਤਕੀ ਬਹੁਤ ਤੇ ਪਾਣੀ ਖੜੇ ਰਹੇ ਨੇ ਖੇਤਾਂ ਦੇ ਵਿੱਚ ਤੇ ਸਪਰੇਹਾਂ ਦਾ ਸਮਾਂ ਨਹੀਂ ਲੱਗਿਆ ਕਿਸਾਨਾਂ ਨੂੰ। ਉਹਦੇ ਕਰਕੇ ਦਿੱਕਤ ਪਤਾ ਕੀ ਆਈ ਵੀਰੇ, ਐਤਕੀ ਸਪਰੇਹਾਂ ਖੁੰਝ ਗਈਆਂ। ਸਪਰੇਹਾਂ ਖੁੰਝਣ ਦਾ ਵੀ ਮੰਨ ਕੇ ਚਲੋ ਸਭ ਤੋਂ ਸਪੈਸ਼ਲ ਆ ਜਿਹੜੀ ਆਪਾਂ ਡੋਡੀ ਰੋਗ ਤੋਂ ਕੋਈ ਸਪਰੇਅ ਕਰਦੇ ਹਾਂ, ਉਹ ਖੁੰਝ ਗਈ। ਤੇ ਹੁਣ ਕਿਸਾਨ ਵੀਰ ਵੀਰੇ ਦੁਚਿੱਤੀ 'ਚ ਪਏ ਪਏ ਨੇ ਵੀ ਯਾਰ ਆਪਾਂ ਕਰੀਏ ਤਾਂ ਕਰੀਏ ਕੀ, ਵੀ ਮੰਨ ਕੇ ਚਲੋ ਆਪਣਾ ਝੋਨਾ ਠੀਕ ਰਹੇ, ਡੋਡੀ ਨਾ ਪਵੇ, ਕਿਉਂਕਿ ਵੀਰੇ ਹੋਰ ਚੀਜ਼ਾਂ ਦੇ ਹੱਲ ਹੋ ਜਾਂਦੇ ਨੇ, ਜਿਹੜਾ ਡੋਡੀ ਰੋਗ ਹੈ ਇਹਦਾ ਹੱਲ ਕੋਈ ਨਹੀਂ। ਤੇ ਇੱਕ ਵੀਰੇ ਇਹ ਆਪਾਂ ਨੂੰ ਜਮੀ ਡੋਬ ਦਿੰਦਾ, ਝੋਨੇ ਦੀ ਕੁਆਲਿਟੀ ਆ ਜਿਹੜੀ ਬਿਲਕੁਲ ਡੈੱਡ ਇਹਦੇ ਨਾਲ, ਤੇ ਰੇਟ ਆ ਜਿਹੜਾ ਕਈ ਕਈ ਵਾਰ ਪੰਜ ਪੰਜ ਸੌ ਰੁਪਈਆ, ਛੇ ਛੇ ਸੌ ਰੁਪਈਏ ਕੁਆਂਟਲ ਮਗਰ ਕੱਟ ਲੱਗਣਾ। ਯਾਰ ਬਹੁਤ ਜ਼ਿਆਦਾ ਇਹ ਕਿਸਾਨ ਵੀਰਾਂ ਨੂੰ ਜਿਹੜਾ ਡੋਡੀ ਰੋਗ ਆ ਮੰਨ ਕੇ ਚਲੋ ਘਾਟਾ ਪਾ ਕੇ ਜਾਂਦਾ। ਤੇ ਹੁਣ ਵੀਰ ਮੰਨ ਲਾ ਥੋੜੇ ਮੋਟੇ ਇਹ ਦੁਵਿਧਾ ਚ ਨੇ ਵੀ ਆਪਾਂ ਕਰੀਏ ਤਾਂ ਕਰੀਏ ਕੀ। ਵੀਰੇ ਹੁਣ ਤਾਂ ਇਹਦਾ ਹੱਲ ਇੱਕ ਆ, ਦੇਖੋ ਜੋ ਮੇਰਾ ਪਰਸਨਲ ਤਜਰਬਾ ਜਿਹੜਾ ਮੈਂ ਪਿਛਲੇ ਸਾਲ ਅਪਣਾਇਆ ਸੀਗਾ, ਕਿਉਂਕਿ ਮੇਰੀ ਵੀ ਸਪਰੇਅ ਪਿਛਲੇ ਸਾਲ ਸਕਿੱਪ ਹੋ ਗਈ ਸੀ, ਝੋਨਾ ਨੇ ਸਾਰਾ ਲੈ ਗਿਆ, ਮੀਂਹ ਦਾ ਮੌਸਮ ਸੀ, ਆਪਾਂ ਤੋਂ ਸਪਰੇਅ ਹੋਈ ਨਹੀਂ। ਤੇ ਵੀਰੇ ਆਪਾਂ ਨੇ ਤਾਂ ਇੱਕ ਕੰਮ ਕਰਿਆ ਸੀਗਾ, ਸੌਖਾ ਤਰੀਕਾ ਜਮੀ, ਉਹ ਵੀ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਪਹਿਲਾਂ ਤਾਂ ਤੁਸੀਂ ਦੇਖੋ ਵੀਰੇ, ਆਪਾਂ ਸਪਰੇਅ ਕਰੀ ਨੂੰ ਤਿੰਨ ਦਿਨ ਹੋਏ ਨੇ, ਇੰਨੀ ਲਾਲੀ ਮਾਰਦਾ ਸੀ ਝੋਨਾ ਜਿੱਦਣ ਆਪਾਂ ਸਪਰੇਅ ਕਰੀ ਆ, ਹਰੇ ਬਾਈ ਲੱਗ ਗਿਆ ਮਾਰਨ। ਆਪਾਂ ਬਲੈਕਸਟਰਾ ਬਿੱਲੋ ਬੁੱਟ ਦੀ ਆਉਂਦੀ ਜਿਹੜੀ, ਉਹਦੇ ਚ ਬੈਲਡਾ ਸਾਲਟ ਹੈਗਾ, ਤੇ ਨਾਲ ਵੀਰੇ ਆਪਾਂ ਨੇ ਉਹਦੇ ਪਾਈ ਸੀਗੀ ਸਟ੍ਰੈਪਟੋ, ਚਾਰ ਚਾਰ ਪੁੜੀਆਂ ਤਿੰਨ ਤਿੰਨ ਸਟ੍ਰੈਪਟੋ ਦੀਆਂ ਪਾਤੀਆਂ, ਢਾਈ ਕਿੱਲਿਆਂ ਚ ਲੀਟਰ ਉਹ ਪਾਤਾ ਉਹਨੇ, ਬਹੁਤ ਹੱਦ ਤੱਕ ਆਪਣਾ ਜਿਹੜਾ ਝੋਨਾ ਹਰਾ ਭਰਾ ਦੇਖੋ ਕਰਤਾ, ਜਿਹੜਾ ਲਾਲੀ ਮਾਰਦਾ ਸੀ ਝੋਨਾ ਸਾਰਾ ਹਟ ਗਿਆ।
ਇਹਦਾ ਸਭ ਤੋਂ ਵੱਡਾ ਕਾਰਨ ਆ ਵੀਰੇ ਪੱਛੋਂ ਦਾ ਵਗਣਾ। ਸਪਰੇਅ ਕੁਝ ਵੀ ਨਹੀਂ ਇਕੱਲੀ ਕਰ ਸਕਦੀ ਜੇ ਉਹਦੇ ਨਾਲ ਮੌਸਮ ਅਨੁਕੂਲ ਹੋਊ ਤਾਂ। ਮੌਸਮ ਵੀਰੇ ਅਨੁਕੂਲ ਹੋਇਆ, ਪੱਛੋਂ ਵਗਣੀ ਸ਼ੁਰੂ ਹੋਈ ਤੇ ਆਪਣਾ ਝੋਨਾ ਜਿਹੜਾ ਠੀਕ ਹੋ ਗਿਆ। ਤੇ ਹੁਣ ਗੱਲ ਕਰਦੇ ਆਂ ਵੀਰੇ ਆਪਾਂ ਡੋਡੀ ਰੋਗ ਦੀ। ਵੀਰੇ ਡੋਡੀ ਰੋਗ ਤੁਹਾਡਾ ਸੱਤਰ ਪਰਸੈਂਟ ਤੱਕ ਤਾਂ ਇਹ ਨਹੀਂ ਕੰਟਰੋਲ ਕਰ ਦੇਣਾ ਪੱਛੋਂ ਨੇ, ਕਿਉਂਕਿ ਜਿਹੜੀ ਪੱਛੋਂ ਆ ਨਾ, ਪੱਛੋਂ ਦੇ ਵਿੱਚ ਮੋਇਸਚਰ ਘੱਟ ਹੁੰਦਾ ਵੀਰੇ। ਮੋਇਸਚਰ ਨਾਲ ਇਹ ਡੋਡੀ ਰੋਗ ਆ ਜਿਹੜਾ ਪੈਂਦਾ, ਬਹੁਤ ਹੱਦ ਤੱਕ ਇਹਨੇ ਡੋਡੀ ਰੋਗ ਆਪਣਾ ਘਟਾ ਦੇਣਾ ਜਿਹੜੀ ਆਪਣੀ ਪੱਛੋਂ ਆ ਇਹਦੇ ਨਾਲ। ਤੇ ਸਭ ਤੋਂ ਵੱਡਾ ਕੰਮ ਵੀਰੇ ਆਪਾਂ ਨੇ ਕੀ ਕਰਨਾ, ਝੋਨੇ ਨੂੰ ਹਵਾ ਲਵਾ ਕੇ ਪਾਣੀ ਲਵਾਉਣਾ, ਪਾਣੀ ਦਾ ਝੋਨਾ ਭਰ ਕੇ ਨਹੀਂ ਰੱਖਣਾ। ਪਹਿਲਾਂ ਵੀ ਮੰਨ ਕੇ ਚਲੋ ਆਪਾਂ ਨੇ ਇਸ ਹਿਸਾਬ ਨਾਲ ਪਾਣੀ ਲਾਉਣਾ ਵੀ ਆਪਣੇ ਖੱਤੇ 'ਚ ਪਾਣੀ ਆ ਜਿਹੜਾ ਚੌਵੀ ਤੋਂ ਛੱਤੀ ਘੰਟਿਆਂ ਦੇ ਵਿੱਚ ਜੀਰ ਜੇ ਆਪਣਾ ਖੇਤ ਆ, ਪਾਣੀ ਪੀ ਜੇ। ਡੱਕ ਕੇ ਪਾਣੀ ਨਹੀਂ ਲਾਉਣਾ, ਖੁੱਲੀ ਮੋਟਰ ਚਲਾ ਕੇ ਆਪਾਂ ਸਾਈਡ ਤੇ ਨਹੀਂ ਜਾਣਾ। ਸਭ ਤੋਂ ਵੱਡਾ ਹੱਲ ਆ ਵੀਰੇ ਇਹ ਆਪਣੇ ਝੋਨੇ ਦਾ ਡੋਡੀ ਰੋਗ ਤੋਂ ਬਚਾਉਣ ਦਾ। ਜੇ ਤੁਸੀਂ ਮੰਨ ਕੇ ਚਲੋ ਪਾਣੀ ਇਹਦੇ ਵਿੱਚ ਖੜਾ ਕੇ ਰੱਖੋਗੇ ਵੀਰੇ, ਕਈ ਵਾਰ ਪਰਾ ਵਗਣ ਲੱਗਣਾ, ਮੋਇਸਚਰ ਬਣ ਗਿਆ ਤਾਂ ਡੋਡੀ ਪੈ ਜਾਣੀ ਆ। ਨਹੀਂ ਵੀਰੇ, ਬਹੁਤ ਹੱਦ ਤੱਕ ਆ ਜਿਹੜਾ ਝੋਨਾ ਡੋਡੀ ਰੋਗ ਤੋਂ ਕੰਟਰੋਲ ਕਰ ਲੈਂਦਾ ਜਿਹੜਾ ਜਿਹਨੂੰ ਪਾਣੀ ਆਪਾਂ ਸੁਕਾ ਕੇ ਲਾਈਏ। ਮੰਨ ਕੇ ਚਲੋ ਪਾਣੀ ਜੀਰ ਗਿਆ ਖੇਤ, ਆਪਾਂ ਮੋਇਸਚਰ ਘਟੇ ਤੋਂ ਪਾਣੀ ਲਾਈਏ, ਉਹਦੇ ਨਾਲ ਨਾ ਵੀਰੇ ਮੋਇਸਚਰ ਨਹੀਂ ਆਪਣੇ ਖੇਤ ਦੇ ਵਿੱਚ ਬਣਦਾ, ਭਾਫ ਨਹੀਂ ਬਣਦੀ ਜਿਵੇਂ ਆਪਾਂ ਕਹੀਏ। ਤੇ ਬਹੁਤ ਕਿਸਾਨ ਵੀਰ ਨੇ ਚਲੋ ਜਿਨ੍ਹਾਂ ਨੇ ਝੋਨੇ ਦੀ ਵਾਢੀ ਸ਼ੁਰੂ ਵੀ ਕਰਤੀ ਪੰਦਰਾਂ ਸੌ ਨੌ ਦੀ, ਵਧੀਆ ਉਹਨਾਂ ਦੇ ਝੋਨੇ ਨਿਕਲ ਰਹੇ ਨੇ, ਪਰਮਾਤਮਾ ਦੀ ਕਿਰਪਾ। ਪਰ ਹੜ੍ਹ ਵਾਲਿਆਂ ਦੀ ਵੀਰੇ ਜ਼ਰੂਰ ਮਦਦ ਕਰੋ ਜਿੰਨੀ ਕੁ ਆਪਾਂ ਕਰ ਸਕਦੇ ਹਾਂ, ਜਿੰਨਾ ਕੁ ਵੀ ਉਹਨਾਂ ਦੇ ਨਾਲ ਲਿੰਕ ਬਣਾ ਕੇ ਰੱਖੋ, ਤੁਸੀਂ ਪਤਾ ਕਰੋ ਵੀ ਕਿਹੜੀ ਕਿਹੜੀ ਚੀਜ਼ ਦੀ ਲੋੜ ਆ। ਪਰ ਇਹ ਡੋਡੀ ਰੋਗ ਵਾਲਾ ਹੱਲ ਵੀਰੇ ਆਹੀ ਆ। ਹੁਣ ਸਪਰੇਅ ਵੀ ਲੰਘ ਗਈ, ਮੰਨ ਕੇ ਚਲੋ ਤੁਹਾਡਾ ਝੋਨਾ ਯਾਰ ਅੱਧੀ ਅੱਧੀਆਂ ਮੁੰਜਰਾਂ ਪੀਲੀਆਂ ਕਰ ਗਿਆ, ਉਦੋਂ ਬਾਅਦ ਤਾਂ ਹੱਲ ਆਹੀ ਆ ਵੀ ਪਾਣੀ ਸੁਕਾ ਕੇ ਲਾਓ, ਖੇਤ ਦੇ ਵਿੱਚ ਪਾਣੀ ਭਰ ਕੇ ਨਾ ਲਾਓ। ਤੇ ਇੱਕ ਵੀਰੇ ਇਹਨੂੰ ਖਿਆਲ ਰੱਖੋ ਵੀ ਆਪਣਾ ਛੇਤੀ ਪਾਣੀ ਪੀਵੇ ਖੇਤ, ਫੇਰ ਇਹਦਾ ਹੱਲ ਆ ਜਿਹੜਾ ਸੌ ਪਰਸੈਂਟ ਮਿਲ ਜੂਗਾ ਆਪਾਂ ਨੂੰ। ਕਿਉਂਕਿ ਪਿਛਲੇ ਸਾਲ ਵੀਰੇ ਮੈਂ ਦੇਖਿਆ ਇਹ ਚੀਜ਼ਾਂ, ਆਪਾਂ ਖੇਤ ਦਾ ਵਿੱਚ ਪਾਣੀ ਬਹੁਤ ਮੰਨ ਕੇ ਚਲੋ ਘਟਾ ਕੇ ਲਾਇਆ, ਉਹਦੇ ਨਾਲ ਵੀਰੇ ਆਪਣਾ ਝਾੜ ਤੇ ਕੋਈ ਇਫੈਕਟ ਨਹੀਂ ਪਿਆ, ਬਲਕਿ ਕੁਆਲਿਟੀ ਠੀਕ ਰਹੀ ਝੋਨੇ ਦੀ ਤੇ ਡੋਡੀ ਰੋਗ ਤੋਂ ਹੀ ਬਚ ਗਿਆ। ਉਮੀਦ ਆ ਵੀਰੇ ਜਿਹੜੀ ਆਪਾਂ ਗੱਲਾਂ ਬਾਤਾਂ ਤੁਹਾਡੇ ਨਾਲ ਕਰੀਆਂ ਨੇ ਸਾਰੀਆਂ ਤੁਹਾਨੂੰ ਵਧੀਆ ਲੱਗਦੀਆਂ ਹੋਣਗੀਆਂ। ਇਸੇ ਤਰ੍ਹਾਂ ਆਪਾਂ ਜਾਣਕਾਰੀ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਇਸੇ ਤਰ੍ਹਾਂ ਤੁਸੀਂ ਆਪਣੇ ਚੈਨਲ ਨੂੰ ਪਿਆਰ ਦਿੰਦੇ ਰਹੋ। ਧੰਨਵਾਦ।